ਇੱਥੇ ਦਰਬਾਰ ਸਾਹਿਬ ਦੇ ਨਾਲ ਜਿਹੜਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਉਹ ਖੂਹ ਹੈ, ਜਿਹੜਾ ਉਹਨਾਂ ਨੇ ਉਸ ਵੇਲੇ ਜਦੋਂ ਖੇਤੀ ਕਰਦੇ ਸੀਗੇ, ਜੋ ਦੱਸਿਆ ਜਾਂਦਾ ਹੈਗਾ ਇਹਨਾਂ ਦੇ ਮੁਤਾਬਿਕ ਇਹ ਉਹ ਖੂਹ ਹੈ ਜਿਹਦੇ 'ਚ ਪਾਣੀ ਯੂਜ਼ ਕਰਦੇ। ਪਰ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕਰਿਆ ਹੋਇਆ ਹੈਗਾ। ਜੇ ਤੁਸੀਂ ਦੇਖੋਗੇ ਵੀ ਇਹ ਖੂਹ ਦਾ ਪਾਣੀ ਨੂੰ ਲੈ ਕੇ ਉਹਨੂੰ ਪ੍ਰੋਪਰਲੀ ਮਤਲਬ ਫਿਲਟਰਡ ਕਰਕੇ ਐਨ ਪ੍ਰੋਪਰ ਮਸ਼ੀਨਾਂ ਲਾਈਆਂ ਹੋਈਆਂ ਇਹਨਾਂ ਨੇ ਅੰਦਰ, ਸ਼ਾਇਦ ਨਹੀਂ ਦਿਖ ਰਹੀਆਂ ਹੈਗੀਆਂ ਕੈਮਰੇ 'ਚ, ਹਾਂ ਆ ਰਹੀਆਂ ਵਿੱਚ, ਤੇ ਮਸ਼ੀਨਾਂ ਰਾਹੀਂ ਫਿਰ ਇਹ ਸਾਫ਼ ਕਰਕੇ ਪਾਣੀ ਨੂੰ ਫਿਰ ਇਹ ਭਰ ਕੇ ਰੱਖਦੇ ਆ। ਇਹ ਪਾਣੀ ਫ੍ਰੀ ਹੈਗਾ, ਇਹ ਕੋਈ ਕੋਸਟ ਨਹੀਂ ਚਾਰਜ ਕਰਦੇ, ਕੋਈ ਪੈਸਾ ਨਹੀਂ ਇਹਦਾ ਲੈਂਦੇ ਹੈਗੇ ਵੀ ਇਹ ਅੰਮ੍ਰਿਤ ਜਲ ਤੁਸੀਂ ਆਪਣੇ ਘਰ ਨੂੰ ਲੈ ਕੇ ਜਾ ਸਕਦੇ ਹੈਗੇ। ਇੱਥੇ ਮੈਂ ਪਹਿਲਾਂ ਵੀ ਆਪਣੇ ਬਲੌਗ 'ਚ ਦਿਖਾਇਆ ਸੀ ਜਿਹੜਾ ਇਤਿਹਾਸ ਸੀਗਾ ਇਹਦਾ। ਦੱਸਣਯੋਗ ਗੱਲ ਇਹ ਹੈ ਕਿ ਇਹ ਉਹ ਪਵਿੱਤਰ ਖੂਹ ਹੈ ਜਿਸ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਖੇਤਾਂ ਨੂੰ ਪਾਣੀ ਲਾਇਆ ਕਰਦੇ ਸਨ। ਇਹ ਇਹਨਾਂ ਨੇ ਉਹ ਗੋਲਾ ਦਿਖਾਇਆ ਹੋਇਆ ਹੈਗਾ ਵੀ ਇਹ ਆਹ ਉਹ ਗੋਲਾ ਸੀਗਾ ਜਿਹੜਾ ਸੱਟਿਆ ਗਿਆ ਸੀ ਉਸ ਟਾਈਮ। ਬਾਈ ਜੀ ਆਹ ਆ ਗਿਆ ਜੀ ਆਹ ਉਹ ਖੂਹ, ਉਹ ਟਿੰਡਾਂ ਸ਼ਾਇਦ ਉਸੇ ਵੇਲੇ ਦੀਆਂ ਹੋਣ ਇਹ, ਪਰ ਅੱਜ ਜਿੱਦਾਂ ਖੂਹ ਦੇ ਵਿੱਚ ਇਹਨਾਂ ਨੇ ਪ੍ਰੋਪਰ ਲਾਇਆ ਹੋਇਆ ਹੈਗਾ, ਇੱਥੇ ਤੋਂ ਪਾਣੀ ਲੈ ਕੇ ਪਲਾਂਟ ਉੱਧਰਲੇ ਪਾਸੇ ਲਾਇਆ ਹੈਗਾ, ਉਹਨੂੰ ਪਿਊਰੀਫਾਈ ਕਰਕੇ ਪਾਣੀ ਨੂੰ ਪੂਰਾ ਪ- ਪ- ਬੋਤਲਾਂ ਭਰਦੇ ਨੇ ਇਹ, ਉਹੀ ਲੋਕਾਂ ਨੂੰ ਇੱਥੇ ਫ੍ਰੀ ਆਫ ਕਾਸਟ ਦਿੰਦੇ, ਕੋਈ ਪੈਸਾ ਨਹੀਂ ਚਾਰਜ ਕਰਦੇ। ਇਹ ਉਹ ਹਲਟ ਲੱਗੀ ਹੋਈ ਹੈਗੀ ਆ।